ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਕੱਲ ਲਗਾਤਾਰ ਪਹਿਲੀ ਬਰਸਾਤ ਹੋਣ ਦੇ ਕਰਕੇ ਪਾਣੀ ਦਾ ਪੱਧਰ ਕਾਫੀ ਰਾਵੀ ਦਰਿਆ ਵਿੱਚ ਵਧਣ ਕਾਰਨ ਰਾਵੀ ਦਰਿਆ ਦਾ ਪਾਰਲੇ ਪਾਸੇ ਵਸੇ ਸੱਤ ਪਿੰਡਾਂ ਦੇ ਲੋਕਾਂ ਦੀ ਸਹੂਲਤ ਲਈ ਸਰਕਾਰ ਵੱਲੋਂ ਬਣਾਇਆ ਗਿਆ ਪਲਟੂਨ ਪੁਲ, ਜੋ ਲੱਕੜੀ ਦਾ ਪੁਲ ਹੁੰਦਾ ਹੈ, ਗੱਲ ਕੀਤੀ ਜਾਵੇ ਤਾਂ ਉਸ ਪੁਲ ਦਾ ਇੱਕ ਅਗਲੇ ਪਾਸੋਂ ਜਿਹੜਾ ਬਿਲਕੁਲ ਹਿੱਸਾ ਰੁੜ ਕੇ ਸੰਪਰਕ ਟੁੱਟ ਗਿਆ ਹੈ। ਜੋ ਪਾਰਲੇ ਪਾਸੇ ਸੱਤ ਪਿੰਡਾਂ ਦੇ ਲੋਕ ਆ, ਉਹਨਾਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੋ ਗਿਆ ਹੈ। ਸਿਰਫ ਲੋਕ ਪੈਦਲ ਹੀ ਆ ਜਾ ਸਕਦੇ ਨੇ, ਕਿਉਂਕਿ ਇਹ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਸਰਕਾਰ ਵੱਲੋਂ ਕਰੀਬ ਚਾਰ ਮਹੀਨੇ ਵਾਸਤੇ ਜਿਹੜਾ ਪਲਟੂਨ ਪੁਲ ਬਣਾਇਆ ਜਾਂਦਾ ਹੈ, ਜਿਸ ਨੂੰ ਬਰਸਾਤਾਂ ਵਿੱਚ ਚੁੱਕ ਲਿਆ ਜਾਂਦਾ ਹੈ। ਪਰ ਇਸ ਵਾਰ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਤਕਰੀਬਨ ਜੋ ਦਰਿਆ ਦੇ ਪੁਲ ਦਾ ਅਗਲਾ ਹਿੱਸਾ ਸੀ, ਉਹ ਬਿਲਕੁਲ ਰੁੜ ਗਿਆ ਹੈ, ਜਿਸ ਕਰਕੇ ਲੋਕਾਂ ਦਾ ਆਉਣਾ ਜਾਣਾ ਬੰਦ ਆ। ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਤਸਵੀਰਾਂ ਵਿਖਾਈਆਂ ਜਾਣ। ਜੋ ਪਲਟੂਨ ਪੁਲ ਦਾ ਹਿੱਸਾ ਰੁੜਿਆ ਹੈ, ਉਹਦੇ ਲੋਕਾਂ ਨੇ ਸਿਰਫ ਇੱਕ ਰਸਤਾ ਬਣਾਇਆ ਜੋ ਪੈਦਲ ਆਉਣ ਜਾਣ ਲਈ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੋਕਾਂ ਦੀ ਇਹੋ ਬੜੇ ਲੰਮੇ ਸਮੇਂ ਤੋਂ ਮੰਗ ਆ ਕਿ ਸਰਕਾਰਾਂ ਇੱਕ ਪੱਕਾ ਪੁਲ ਦੇ ਦੇਣ, ਪਰ ਸਰਕਾਰਾਂ ਵੱਲੋਂ ਵਾਅਦੇ ਜ਼ਰੂਰ ਕੀਤੇ ਜਾਂਦੇ ਨੇ। ਹੁਣ ਵੀ ਜਿਹੜੀ ਆਮ ਆਦਮੀ ਸਰਕਾਰ ਸੀ ਕਿ ਇਕੱਤੀ ਦਸੰਬਰ ਤੋਂ ਪਹਿਲਾਂ ਜਿਹੜਾ ਇਸ ਪੱਕੇ ਪੁਲ ਦਾ ਨਿਰਮਾਣ ਸ਼ੁਰੂ ਕਰਵਾ ਦਿੱਤਾ ਜਾਏਗਾ, ਪਰ ਸਿਰਫ ਇੱਕ ਵਾਅਦਾ ਹੀ ਰਹਿ ਗਿਆ, ਜਿਸ ਕਰਕੇ ਲੋਕਾਂ ਵੱਲੋਂ ਪਹਿਲਾਂ ਵੀ ਸਰਕਾਰ ਦੇ ਖਿਲਾਫ ਕਾਫੀ ਰੋਸ ਵਾਲੀ ਭਾਵਨਾ ਪਾਈ ਜਾ ਰਹੀ ਸੀ। ਹੁਣ ਵੀ ਇਸ ਮੌਕੇ ਕੁਝ ਲੋਕ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ।
ਦੇਖੋ, ਇਹ ਤੇ ਇਹਦੇ ਸਾਡੇ ਹਿਸਾਬ ਨਾਲ ਇਹਦੇ ਛੋਟੀ ਪ੍ਰੋਬਲਮ ਹੈ, ਇਸ ਤੋਂ ਜ਼ਿਆਦਾ ਹੋਰ ਬਹੁਤ ਵੱਡੀ ਪ੍ਰੋਬਲਮ ਆਉਂਦੀਆਂ ਨੇ। ਇਹ ਬਰਸਾਤ ਦਾ ਜੋ ਮੌਸਮ ਆਏਗਾ ਨਾ, ਉਦੋਂ ਵੇਖੋ ਜੀ। ਅਸੀਂ ਬਿਲਕੁਲ ਹੀ ਪਾਕਿਸਤਾਨ ਦੇ ਬਾਰਡਰ ਦੇ ਕੰਢੇ ਦੇ ਉੱਤੇ ਰਹਿੰਦੇ ਹਾਂ। ਨਾ ਸਾਡੀ ਕੋਈ ਸੁਣਵਾਈ ਕਰਦਾ, ਨਾ ਕੁਛ ਨਹੀਂ ਆ। ਪੁਲ ਦੀ ਮੰਗ ਕਰਦੇ ਆ ਲੋਕਾਂ ਨੂੰ ਕਿੰਨੇ ਸਾਲ ਹੋ ਗਏ ਨੇ, ਚਾਲੀ ਸਾਲ ਤੇ ਮੈਨੂੰ ਹੋ ਗਿਆ ਇਹ ਚੀਜ਼ ਨੂੰ। ਸਾਡੇ ਜਿਹੜੇ ਬਜ਼ੁਰਗ ਕਹਿੰਦੇ ਨੇ ਬਈ ਸਰਕਾਰ ਅੱਗੇ ਮੰਗਾਂ ਕਰਦੇ ਆ ਰਹੇ ਜੀ, ਸਾਡਾ ਰਸਤਾ ਸਾਨੂੰ ਨਾਲ ਜੋੜੋ। ਤੇ ਸਰਕਾਰਾਂ ਜਿਹੜੇ ਆਉਂਦੀਆਂ ਨੇ ਉਦੋਂ ਵਾਅਦੇ ਕਰਦੇ ਨੇ, ਬਾਅਦ ਚ ਸਾਡੇ ਕੋਈ ਸੁਣਦਾ ਨਹੀਂ ਜੀ। ਅਸੀਂ ਤੇ ਵੋਟਾਂ ਨਾਲ ਤਾਂ ਵਾਅਦੇ ਕਰਦੇ ਨੇ, ਹੁਣ ਬਾਅਦ ਚ ਕੋਈ ਨਹੀਂ ਸੁਣਦਾ ਜੀ। ਅੱਜ ਵੀ ਅਸੀਂ ਜਾ ਰਹੇ ਹਾਂ, ਮੋਟਰਸਾਈਕਲ ਸਾਡਾ ਤੇ ਖੜਾ ਹੈ, ਅਸੀਂ ਪਾਰ ਟਪਾ ਨਹੀਂ ਸਕਦੇ, ਪੈਦਲ ਨੂੰ ਖਿੱਚ ਕੇ ਖੜਾਂਗੇ। ਇਸ ਤੋਂ ਇਲਾਵਾ ਅਸੀਂ ਜਦ ਪਾਰ ਦੀ ਫਸਲ ਹੈ, ਗੰਨਾ ਕਿਵੇਂ ਲੈ ਕੇ ਜਾਵਾਂਗੇ ਜੀ? ਬਹੁਤ ਮੁਸ਼ਕਲ ਹੈ ਜੀ ਇਹ।
ਪਰ ਸਰਕਾਰ ਵੱਲੋਂ ਵਾਅਦਾ ਕੀਤਾ ਜਾ ਰਿਹਾ ਸੀ ਵੀ ਜਲਦ ਕੰਮ ਇਹਦਾ ਸ਼ੁਰੂ ਹੋ ਜਾਣਾ, ਇਕੱਤੀ ਦਸੰਬਰ ਤੋਂ ਪਹਿਲਾਂ ਕੰਮ ਸ਼ੁਰੂ ਕਰਨ ਦਾ ਵਾਅਦਾ ਹੋਇਆ ਸੀ ਵਿਧਾਨ ਸਭਾ 'ਚ, ਪਰ ਜਿਹੜਾ ਅੱਜ ਦੇ ਹਾਲਾਤ ਆ ਉਹ ਕਿੱਦਾਂ ਦੇ ਆ?
ਹਾਂਜੀ, ਕੀਤਾ ਸੀ ਵਾਅਦਾ ਜਿਹਨੇ ਜੀ। ਅੱਜ ਤੇ ਬਹੁਤ ਹਾਲਾਤ ਤੁਸੀਂ ਦੇਖ ਰਹੇ ਹੋ ਜੀ, ਕਿੱਦਾਂ ਸਾਡੀ ਇਹ ਫੌਜ ਜਾ ਰਹੀ ਹੈ, ਇਹ ਵਿਚਾਰੇ ਸਿਰ ਤੇ ਚੁੱਕ ਕੇ ਆਪਣੇ ਸਮਾਨ ਜਾ ਰਹੇ ਨੇ। ਜੋ ਫੌਜ ਇੱਦਾਂ ਜਾ ਰਹੀ ਹੈ ਤਾਂ ਸਾਡੀ ਕੌਣ ਸੁਣ ਸਕਦਾ ਜੀ? ਇਹ ਵਿਚਾਰੇ ਇੱਦਾਂ ਜਾ ਰਹੇ ਨੇ ਆਪਣਾ ਸਮਾਨ ਚੁੱਕ ਕੇ, ਕੋਈ ਗੱਡੀ ਨਹੀਂ ਜਾ ਸਕਦੀ, ਕੋਈ ਕੋਈ ਸਾਧਨ ਨਹੀਂ ਜਾ ਸਕਦਾ ਜੀ। ਇਸ ਤੋਂ ਵੱਡੀ ਮੁਸ਼ਕਲ ਕੀ ਹੋ ਸਕਦੀ ਹੈ?
ਜੇਕਰ ਪਾਰ ਦੇ ਸਿਹਤ ਸਹੂਲਤਾਂ ਦੀ ਚਾਹੇ ਹੋਰ ਸਹੂਲਤਾਂ ਦੀ ਗੱਲ ਕੀਤੀ ਜਾਵੇ, ਕਿੱਦਾਂ ਦੀਆਂ ਇਹ?
ਸਿਹਤ ਤੇ ਸਹੂਲਤ ਹੈ ਹੀ ਕੁਛ ਨਹੀਂ, ਉਹ ਤਾਂ ਫਸਟ ਏਡ ਵੀ ਉੱਥੇ ਮਿਲ ਸਕਦਾ ਜੀ।
ਜੇ ਬੰਦਾ ਅਚਾਨਕ ਉੱਥੇ ਕੋਈ ਕਿਸੇ ਦਾ ਹਾਦਸਾ, ਕੋਈ ਅਟੈਕ ਹੋ ਜੇ ਤੇ ਸਾਨੂੰ ਇਹ ਭਰੋਸੇ ਨਹੀਂ ਵੀ ਅਸੀਂ ਬੰਦੇ ਨੂੰ ਲੈ ਕੇ ਕਿ ਪਹੁੰਚ ਸਕੀਏ ਕਿਤੇ ਜੀ, ਨਹੀਂ ਪਹੁੰਚ ਸਕਦੇ। ਉਹ ਤੇ ਰੱਬ ਵੱਲੋਂ ਬੰਦਾ ਬਾਜੇ ਬਾਜੇ, ਨਹੀਂ ਤੇ ਅਸੀਂ ਫਸਟ ਏਡ ਵੀ ਨਹੀਂ ਸਾਨੂੰ ਨਹੀਂ ਮਿਲ ਸਕਦੀ ਜੀ।
ਹੁਣ ਇਹ ਪੁਲ ਜਿਹੜਾ ਕਿੰਨੇ ਕੁ ਦਿਨਾਂ ਤੱਕ ਤੁਹਾਡੇ ਹਿਸਾਬ ਨਾਲ ਚਾਲੂ ਹੋਣ ਦੀ ਸੰਭਾਵਨਾ ਹੈਗੀ ਹੈ?
ਦੇਖੋ, ਸਾਡੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਵੀ ਇਹ ਤਾਂ ਪਤਾ ਨਹੀਂ ਕਿੰਨੇ ਦਿਨ ਕੱਢਣਗੇ। ਇਹ ਤੇ ਤੋਂ ਇੱਕ ਇੱਕ ਫੱਟੀਆਂ ਜੀ ਟੁੱਟੀਆਂ ਲਾ ਰਹੇ ਨੇ, ਇਹ ਤੇ ਕੋਈ ਨਹੀਂ ਹੋ ਸਕਦੇ, ਇਹ ਤੇ ਦਸ ਪੰਦਰਾਂ ਦਿਨ ਵੀ ਨਹੀਂ ਬਣੂਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜਲਦੀ ਸਾਨੂੰ ਵੀ ਤਾਂ ਲੋਕਾਂ ਨਾਲ ਲਾਓ ਜੀ, ਅਸੀਂ ਆਉਣ ਜਾਣਾ ਸਾਡਾ ਹੋਵੇ। ਸਾਡੇ ਬੱਚੇ ਉਧਰ ਇੱਦਾਂ ਹੀ ਬੈਠੇ ਰਹਿੰਦੇ ਨੇ, ਨਾ ਉਹ ਜਾ ਸਕਦੇ ਨਾ ਪੜ੍ਹ ਸਕਦੇ ਨੇ।
ਇਹ ਜੀ ਬਹੁਤ ਮਾੜੇ ਹਾਲਾਤ ਹੈ, ਤੁਸੀਂ ਉਹ ਵੇਖ ਰਹੇ ਹੋ। ਅਜੇ ਤੇ ਥੋੜਾ ਪਾਣੀ ਆਇਆ, ਅਗਰ ਜੇ ਜ਼ਿਆਦਾ ਪਾਣੀ ਆਏਗਾ ਤੇ ਪੰਦਰਾਂ ਦਿਨ ਤੱਕ ਕੋਈ ਵੀ ਆਵਾਜਾਈ ਦਾ ਸਾਧਨ ਇੱਧਰ ਨਹੀਂ ਹੈ। ਅਗਰ ਕੋਈ ਬਜ਼ੁਰਗ ਨੂੰ ਅਟੈਕ ਹੋ ਜੇ, ਕੋਈ ਗੱਲਬਾਤ ਹੋ ਜੇ, ਕਿਸੇ ਕੋਈ ਡਿਲੀਵਰੀ ਕੇਸ ਹੋਵੇ ਤੇ ਇੱਥੇ ਬਹੁਤ ਮੁਸ਼ਕਲ ਹੈ, ਜਾਨ ਤੱਕ ਜਾ ਸਕਦੀ ਆਦਮੀ ਦੀ, ਕਿਉਂਕਿ ਆਉਣਾ
ਪਰ ਸਰਕਾਰ ਬੜੇ ਵਾਅਦੇ ਕਰਦੀ ਸਰਹੱਦੀ ਖੇਤਰ ਦੇ ਲੋਕਾਂ ਨੂੰ ਜਿਹੜੀਆਂ ਬੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਕਿੱਦਾਂ ਦੀ ਸਹੂਲਤਾਂ ਨੇ ਫਿਰ?
ਸਿਰਫ ਵਾਅਦੇ ਇਹਨਾਂ ਦੇ ਜ਼ੁਬਾਨਾਂ 'ਚ ਹੈ ਜਾਂ ਉੱਦਾਂ ਲਿਖਤੀ ਕੋਈ ਵਾਅਦਾ ਨਹੀਂ ਹੈ।
ਵੋਟਾਂ ਲੈਣ ਤੱਕ ਹੀ ਹੈ।
ਇਸੇ ਕਰਕੇ ਇਸ ਇਲਾਕੇ ਦੇ ਲੋਕਾਂ ਨੇ ਇਸ ਵਾਰ ਵੋਟ ਦਾ ਬਾਈਕਾਟ ਕੀਤਾ ਸੀ। ਇੱਕ ਵਾਰੀ ਪਹਿਲਾਂ ਵੀ ਬਾਈਕਾਟ ਕੀਤਾ ਜਦੋਂ ਅਸੀਂ ਛੋਟੇ ਸੀ ਤਾਂ ਇੱਥੇ ਗਵਰਨਰ ਆਇਆ ਸੀ ਉਸ ਟਾਈਮ, ਲੇਕਿਨ ਇਸ ਟਾਈਮ ਵੀ ਬਾਈਕਾਟ ਕੀਤਾ, ਕੋਈ ਨਹੀਂ ਆਇਆ ਸਾਰ ਲੈਣ ਵਾਸਤੇ ਇਹਨਾਂ ਲੋਕਾਂ ਦੀ।
ਹੁਣ ਕਿੱਦਾਂ ਦੇ ਹਾਲਾਤ ਨੇ ਜਿਹੜੇ ਅੱਜ ਦੇ ਵੇਖਿਆ ਜਾਂਦੇ?
ਅੱਜ ਤਾਂ ਬਹੁਤ ਮਾੜੇ ਹਾਲਾਤ ਤੁਹਾਡੇ ਸਾਹਮਣੇ, ਸਾਡਾ ਮੋਟਰਸਾਈਕਲ ਜਾਣਾ ਵੀ ਮੁਸ਼ਕਲ ਹੋ ਗਿਆ। ਗੱਡੀ ਲੈ ਕੇ ਆਉਣ ਲੱਗੇ, ਗੱਡੀ ਨਹੀਂ ਲੈ ਕੇ ਆਏ ਕਿ ਉੱਥੇ ਜਾਣਾ ਨਹੀਂ, ਜਾਣਾ ਕਿੱਦਾਂ? ਤੁਹਾਡੇ ਸਾਹਮਣੇ ਪੈਦਲ ਨਹੀਂ ਇੱਥੋਂ ਇਹ ਲੰਘ ਸਕਦੇ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ?
ਅਸੀਂ ਤਾਂ ਇਹੀ ਮੰਗ ਕਰਨਾ ਹੈ ਕਿ ਜੇ ਤੁਸੀਂ ਆਰਜੀ ਪੁਲ ਵੀ ਜਿਹੜਾ ਹੈ ਇਹਨੂੰ ਪੂਰਾ ਮੁਰੰਮਤ ਕੀਤਾ ਜਾਏ, ਵੱਧ ਤੋਂ ਵੱਧ ਢੋਲ ਪਾਏ ਜਾਣ ਇੱਥੇ, ਤਾਂ ਜੋ ਲੋਕਾਂ ਨੂੰ ਆਉਣ ਜਾਣ ਦੀ ਤੇ ਮੁਸ਼ਕਲ ਨਾ ਹੋਵੇ। ਫਸਲ ਦਾ ਝੋਨਾ ਵੀ ਇਸੇ ਤਰ੍ਹਾਂ ਕੱਢਿਆ ਲੋਕਾਂ ਨੇ, ਹੁਣ ਅੱਗੇ ਗੰਨਾ ਵੀ ਇਸੇ ਤਰ੍ਹਾਂ ਕੱਢਣ ਡਿਆ। ਬੁਰੀ ਹਾਲਾਤ ਹੋਈ ਹੈ, ਬਹੁਤ ਮਾੜੇ ਹਾਲਤ ਹੈ ਇਸ ਇਲਾਕੇ ਦੇ।
ਸਾਨੂੰ ਹੋਰ ਕੁਛ ਮੁਸ਼ਕਿਲ ਸਿਰਫ ਪੁਲ ਦੀ ਆ। ਸਾਨੂੰ ਪਾਣੀ ਆ ਗਿਆ ਕੱਲ੍ਹ, ਪੁਲ ਫੇਰ ਸਾਡਾ ਰੁੜ ਗਿਆ, ਨਾ ਕੋਈ ਫੱਟਾ ਨਾ ਕੁਛ। ਅਸੀਂ ਕੁਛ ਨਹੀਂ ਸਰਕਾਰ ਕੋਲੋਂ ਮੰਗਾਨੇ, ਅਸੀਂ ਕਹਿੰਦੇ ਸਾਨੂੰ ਪੁਲ ਸਰਕਾਰੀ ਚਾਹੀਦਾ, ਮਨਜ਼ੂਰ ਪੱਕਾ ਪੁਲ ਚਾਹੀਦਾ ਸਾਨੂੰ।
ਅੱਛਾ,
ਸਾਨੂੰ ਪੱਕਾ ਪੁਲ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਸਰਕਾਰ
ਕਿੰਨੇ ਸਾਲ ਮੰਗਾਂ ਕਰਦੇ ਤੁਹਾਨੂੰ?
ਮੰਗਾਂ ਕਿ ਬਥੇਰੀਆਂ ਕਹਿੰਦੇ ਪੈਸੇ ਆ ਗਏ ਪੁਲ ਦੇ ਫਲਾਣਾ ਕਿ ਤਾਂ ਅਜੇ ਤੱਕ ਕੋਈ ਕਿਸੇ ਨਾ ਕੋਈ ਪੁਲ ਪਾਇਆ ਨਹੀਂ ਹੈ। ਸਾਡੇ ਵਾਸਤੇ ਤਾਂ ਸਰਕਾਰ ਹੈ ਹੀ ਨਹੀਂ ਹੈ ਰੇਦੀ, ਸਾਨੂੰ ਨਾ ਹੀ ਬੁਲਾਓ, ਅਸੀਂ ਕਿ ਸਰਕਾਰ ਨੂੰ ਗਾਲਾਂ ਹੀ ਕੱਢਣੀਆਂ ਨਾ।
ਪੰਜਾਬ ਸਰਕਾਰ ਕਹਿ ਰਹੀ ਸੀ ਜਲਦ ਪੁਲ ਜਿਹੜਾ ਇਹਦਾ ਕੰਮ ਸ਼ੁਰੂ ਹੋ ਜਾਏਗਾ।
ਉਹ ਉਹ ਵੀ ਨਹੀਂ ਕੀਤਾ ਉਹਨੇ। ਉਹ ਕਹਿੰਦੇ ਅਸੀਂ ਕਰੂੰਗੇ, ਉਹਦੇ ਉਮੀਦ ਸਾਨੂੰ ਹੈ ਉਹ ਕਰੂੰਗੀ ਸਰਕਾਰ ਜਿਹੜੀ ਮਤਲਬ ਸਾਡੀ ਹੈ, ਠੀਕ ਹੈ। ਤੇ ਦੂਜੀ ਸਰਕਾਰ ਸਾਨੂੰ ਕੁਛ ਨਹੀਂ ਦੇ ਤੇ ਸਾਡਾ ਪੁਲ ਨਹੀਂ ਸੋਚਿਆ। ਇਹ ਵੇਖੋ ਹੁਣ ਹਾਲਤ ਤੁਸੀਂ ਆਪੇ ਵੇਖਿਆ, ਦੇਖੋ ਪੁਲ ਦੀ ਹਾਲਤ ਲੰਘਣ ਵਾਲੀ ਹੈ ਕੋਈ ਜਨਾਨੀ ਬਿਮਾਰ। ਹੁਣ ਮੈਂ ਬਿਮਾਰ ਹੀ ਪਾਰ ਸਵੇਰੇ ਦਵਾਈ ਲੈਣ ਗਈ ਹਾਂ, ਨਾ ਕੋਈ ਇੱਧਰ ਹਸਪਤਾਲ ਨਾ ਕੁਛ। ਸਾਨੂੰ ਇੱਧਰ ਕੀ ਸਹੂਲਤ ਹੈ ਸਾਨੂੰ ਇੱਧਰ?
ਡਾਕਟਰ ਆਉਂਦੇ ਨਹੀਂ? ਕਹਿੰਦੇ ਡਾਕਟਰ ਬੜੇ ਆਉਂਦੇ ਆ ਇੱਧਰ।
ਕੋਈ ਕੋਈ ਨਹੀਂ ਆਉਂਦਾ, ਕੋਈ ਡਾਕਟਰ ਨਹੀਂ ਆਉਂਦਾ, ਕੋਈ ਕੁਛ ਨਹੀਂ, ਸਰਕਾਰੀ ਨਹੀਂ ਕੋਈ ਹਸਪਤਾਲ ਇੱਥੇ ਕੁਛ ਨਹੀਂ ਹੈ ਇੱਧਰ। ਸਾਡੇ ਵਾ- ਆਉਂਦੇ ਆ ਡਾਕਟਰ, ਸਰਕਾਰੀ ਹਸਪਤਾਲ ਹੈ ਆ ਉਧਰ ਕੋਈ ਉਹ ਦਵਾਈ ਦਾ ਸਾਧਨ ਹੈ ਨਹੀਂ ਸਾਡਾ। ਸਾਨੂੰ ਦਵਾਈ ਲੈਣ ਪਾਰ ਜਾਣਾ ਪੈਂਦਾ ਹੈ। ਹੁਣੇ ਮੈਂ ਦਵਾਈ ਲੈਣ ਗਈ ਦੀ ਸੀ ਪਾਰ।
ਇਹ ਜਿਹੜੀ ਰਾਤੀ ਬਾਰਿਸ਼ ਹੋਈ ਉਹਦੇ ਕਰਕੇ ਪੁਲ ਦਾ ਪਾਣੀ ਪ- ਪੱਧਰ ਦਰਿਆ ਦਾ ਵਧਿਆ ਤੇ
ਹਾਂ, ਉਹਦੇ ਕਾਰਨ ਹੀ ਵਧਿਆ ਹੀ ਆ ਤੇ ਪਾ ਤਾਂ ਹੀ ਪਰ ਰੈਂਪ ਤਾਂ ਹੀ ਰੁੜਿਆ ਆ ਸਾਡਾ ਦਰੋਜ਼।
ਇਹ ਤੁਹਾਡੇ ਹਿਸਾਬ ਨਾਲ ਕਦੋਂ ਕੁ ਠੀਕ ਹੋਏਗਾ ਹੁਣ ਇਹ?
ਕੀ ਪਤਾ ਕਿਹਦੇ ਨਾਲ ਠੀਕ ਹੋਣਾ, ਕੱਲ ਨੂੰ ਹੋਣਾ, ਪਰਸੋਂ ਹੋਣਾ ਜਾਂ ਮਹੀਨੇ ਨੂੰ ਹੋਣਾ, ਕੋਈ ਪਤਾ ਹੀ ਹੈ? ਸਾਡੇ ਕੋਲ ਮੁਸ਼ਕਿਲ।
ਸਿਰਫ ਪੈਦਲ ਹੀ ਜਾ ਆ ਜਾ ਸਕਦਾ?
ਹਾਂਜੀ ਹਾਂਜੀ, ਪੈਦਲ ਪੈਦਲ ਹੀ ਪੈਦਲ ਹੈ। ਤੁਹਾਡੇ ਸਾਹਮਣੇ ਜਾਣੀ ਹੈ, ਪੈਦਲ ਆਵਣੀ ਹੈ, ਪੈਦਲ ਜਾਣੇ ਆ ਅਸੀਂ। ਸਾਡਾ ਕੋਈ ਕੋਈ ਇੱਧਰ ਸਾਧਨ ਵੀ ਨਹੀਂ ਜਾ ਸਕਦਾ ਪਾਰ ਨੂੰ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ?
ਹੈਂ। ਮੰਗ ਇਹ ਹੈ ਸਾਡੀ ਇਹੋ ਹੀ ਹੈ, ਸਾਨੂੰ ਪੁਲ ਚਾਹੀਦਾ ਹੀ ਹੈ।
ਇਹੋ ਹੀ ਮੰਗ ਹੈ ਸਾਡੀ, ਸਾਨੂੰ ਪੁਲ, ਪੱਕਾ ਪੁਲ ਚਾਹੀਦਾ ਸਾਨੂੰ। ਇਹ ਪੁਲ ਦੇ ਦਿੰਦੇ, ਨਾ ਕੋਈ ਫੱਟਾ ਪੁਲ ਤੇ ਚੱਜੇ ਦਾ, ਨਾ ਕੋਈ ਸਰਕਾਰ ਕਹਿੰਦੇ ਅਸੀਂ ਫੱਟੇ ਪਾਈ, ਕਿਹਨੂੰ ਦਿੱਤੇ ਫੱਟੇ ਨੇ? ਸਾਨੂੰ ਕੋਈ ਕੋਈ ਫੱਟਾ ਵੀ ਨਹੀਂ ਦਿੱਤਾ ਇਹਨੇ ਪੁਲ ਦਾ।
ਇਹ ਹਾਲਾਤ ਅੱਜ ਦੇ ਹੀ ਨਹੀਂ ਹੈ, ਜਦੋਂ ਦਾ ਇਹ ਦੁਨੀਆ ਚਲੀ ਆ ਰਹੀ ਹੈ ਉਦੋਂ ਦੇ ਹਾਲਾਤ ਨੇ। ਪਰ ਚਲੋ ਉੱਨੀ ਸੌ ਸੰਤਾਲੀ ਦੇ ਬਾਅਦ ਪਾਕਿਸਤਾਨ ਬਣ ਗਿਆ, ਇੰਡੀਆ ਆਜ਼ਾਦ ਹੋ ਗਿਆ, ਪਰ ਇਹ ਜਿਹੜੇ ਸਾਡੇ ਸੱਤ ਪਿੰਡ ਹੈ ਉਹ ਗੁਲਾਮ ਦੇ ਗੁਲਾਮ ਹੀ ਹੈ। ਉਹਨਾਂ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਦੀ ਹੈ। ਹਾਂਜੀ, ਤੇ ਇਸ ਸਮੱਸਿਆ ਨੂੰ ਦੂਰ ਕਰਨ ਵਾਸਤੇ ਜਿਹੜੇ ਅੱਜ ਦੇ ਹਾਲਾਤ ਨੇ, ਅੱਜ ਦੇ ਹਾਲਾਤ ਬੜੇ ਚਿੰਤਾਜਨਕ ਨੇ।
ਇਹਦੇ ਗੱਲ ਕੀਤੀ
ਪਾਣੀ ਕਾਫੀ ਆ ਰਿਹਾ ਇੱਧਰ, ਖਿਆਲ ਮਾਰੋ ਚਾਰੋਂ ਤਰਫ ਪਾਣੀ ਪਾਣੀ ਹੈ। ਔਰ ਜਿਹੜਾ ਪੁਲ ਇਹ ਬਣਾਇਆ ਟੈਂਪਰੇਰੀ ਫੱਟਿਆਂ ਵਾਲਾ, ਇਹ ਫੱਟੇ ਬਿਲਕੁਲ ਪੜੇ ਹੈ। ਇਹਨਾਂ ਫੱਟਿਆਂ 'ਚ ਕੋਈ ਦਮ ਨਹੀਂ ਹੈ, ਕੋਈ ਜਾਨ ਨਹੀਂ ਹੈ, ਕੋਈ ਗੱਡੀ ਨਹੀਂ ਲੰਘ ਸਕਦੀ, ਆਵਾਗਮਨ ਬਿਲਕੁਲ ਠੱਪ ਹੈ।
ਤੇ ਲੋਕਾਂ ਨੂੰ ਸਹੂਲਤਾਂ ਕਿੱਦਾਂ ਮਿਲਦੀਆਂ ਨੇ, ਜਿੱਦਾਂ ਸਿਹਤ ਸਹੂਲਤਾਂ ਨੇ, ਹੋਰ ਕਈ ਜਿੱਦਾਂ ਹੜ੍ਹ ਆਏ ਸੀ ਪਿੱਛੇ, ਉਦੋਂ ਕਿੱਦਾਂ ਦੀਆਂ ਸਹੂਲਤਾਂ ਲੋਕਾਂ ਨੂੰ ਫਿਰ ਰਹੀਆਂ ਨੇ?
ਲੋਕਾਂ ਨੂੰ ਸਹੂਲਤਾਂ ਪੰਜਾਬ ਕੇਸਰੀ ਆਪਣਾ ਮਾਨਨੀय ਵਿਜੇ ਚੋਪੜਾ ਜੀ ਦੀ ਤਰਫੋਂ ਕਿ ਉਹਨਾਂ ਨੇ ਸਾਡੇ ਐਕਸਮੈਨ ਯੂਨੀਅਨ ਦੇ ਪ੍ਰੈਜ਼ੀਡੈਂਟ ਸੁਰਿੰਦਰ ਸਿੰਘ ਕੰਨੀ ਦੁਆਰਾ ਉਹਨਾਂ ਨੂੰ ਮਾਧਿਅਮ ਬਣਾ ਕੇ ਔਰ ਬਰਿੰਦਰ ਸ਼ਰਮਾ ਜੀ ਇੱਧਰ ਘੱਟ ਤੋਂ ਘੱਟ ਛੇ ਅੱਠ ਸਾਲ ਤੋਂ ਅਸੀਂ ਆ ਰਹੇ ਹਾਂ ਉਹਨਾਂ ਦੇ ਨਾਲ ਔਰ ਕੰਮ ਕਰ ਰਹੇ ਹਾਂ। ਲੋਕਾਂ ਨੂੰ ਰਜਾਈਆਂ, ਕੱਪੜੇ, ਕੰਬਲ, ਰਾਸ਼ਨ, ਹਰ ਚੀਜ਼ ਦੀ ਸੁਵਿਧਾ ਉਹਨਾਂ ਨੇ ਦਵਾਈ ਹੈ। ਔਰ ਲੋਕਾਂ ਦੇ ਦੁੱਖ ਜੋ ਵੀ ਸੁਣ ਸਣ ਕੇ ਉਹਨਾਂ ਨੇ ਹਾਈ ਕਮਾਂਡ ਨੂੰ, ਸੈਂਟਰ ਗੌਰਮੈਂਟ ਨੂੰ, ਸਟੇਟ ਗੌਰਮੈਂਟ ਨੂੰ ਸਮੇਂ-ਸਮੇਂ ਤੇ ਉਹ ਲਿਖਦੇ ਰਹਿੰਦੇ ਆ ਤੇ ਉਹਨਾਂ ਨੇ ਬਹੁਤ ਜ਼ਿਆਦਾ ਇਸ ਇਲਾਕੇ ਦੀ ਪੈਰਵਾਈ ਕਰ ਰਹੇ ਹੈ। ਤੇ ਅਜੇ ਤੱਕ ਕੋਈ ਗੌਰਮੈਂਟ ਜਿਹੜੀ ਹੈ ਨਾ ਅੱਖਾਂ ਬੰਦ ਕੇ ਪ- ਪਈ ਹੈ, ਕੋਈ ਵੀ ਇਸ ਪੁਲ ਦੀ ਸਮੱਸਿਆ ਦਾ ਸਮਾਧਾਨ ਨਹੀਂ ਕਰ ਰਹੀ।
ਹੋਰ ਕਿੱਦਾਂ ਦੀਆਂ ਸਹੂਲਤਾਂ ਨੇ ਲੋਕਾਂ ਨੂੰ ਜਿਹੜੇ ਲੋੜ ਅੱਜ ਵੀ?
ਉਹ ਲੋਕਾਂ ਨੂੰ ਕੋਈ ਸਹੂਲਤਾਂ ਨਹੀਂ ਹੈ ਇੱਧਰ, ਕੋਈ ਸਕੂਲ ਦੀ ਨਹੀਂ ਹੈ, ਕੋਈ ਹਸਪੀਟਲ ਦੀ ਨਹੀਂ ਹੈ, ਦੁੱਖ ਸੁੱਖ ਦੀ ਕੋਈ ਸਹੂਲਤ ਨਹੀਂ ਹੈ। ਜਦੋਂ ਇਹ ਪਾਣੀ ਆਂਦਾ ਤੇ ਕਮਿਊਨੀਕੇਸ਼ਨ ਇੰਡੀਆ ਨਾਲੋਂ ਉਹਦਾ ਪੂਰੀ ਤਰ੍ਹਾਂ ਕੱਟ ਹੋ ਜਾਂਦਾ ਤੇ ਉਹਨਾਂ ਨੂੰ ਸਹੂਲਤ ਕਿਹੜੀ ਮਿਲਣੀ ਹੈ? ਉਹ ਤੇ ਦੁਖੀ ਨੇ। ਉਹ ਤੇ ਕਹਿੰਦੇ ਆ ਵੀ ਸਾਡੇ ਵਾਸਤੇ ਪੁਲ ਪੱਕਾ ਬਣਾਓ ਔਰ ਜਿਹੜਾ ਇੱਕ ਸੌ ਅੱਠ ਕਰੋੜ ਰੁਪਇਆ ਦਿੱਤਾ ਉਹਨੂੰ ਲਾਓ ਔਰ ਇਹ ਕੰਮ ਸ਼ੁਰੂ ਹੋਵੇ।
ਧੰਨਵਾਦ ਜੀ। ਸਾਡੇ ਨਾਲ ਲੋਕ ਪਾਰਲੇ ਪਾਸੇ ਦੇ ਜਿਨ੍ਹਾਂ ਵੱਲੋਂ ਉਹ ਦੱਸਿਆ ਜਾ ਰਿਹਾ ਕਿ ਸਰਕਾਰਾਂ ਵਾਅਦੇ ਤਾਂ ਬਹੁਤ ਕਰਦੀਆਂ ਨੇ, ਸਰਕਾਰਾਂ ਵੱਲੋਂ ਜਦੋਂ ਵੋਟਾਂ ਦਾ ਸਮਾਂ ਆਉਂਦਾ ਤਾਂ ਹਰ ਵਾਰੀ ਜਿਹੜੇ ਆ ਪੱਕੇ ਪੁਲ ਦਾ ਨਿਰਮਾਣ ਅਤੇ ਹੋਰ ਸਹੂਲਤਾਂ ਦੇਣ ਦੇ ਕਈ ਵਾਅਦੇ ਕੀਤੇ ਜਾਂਦੇ ਨੇ, ਪਰ ਜਦੋਂ ਵਾਅਦੇ ਦੇਣ ਦਾ ਟਾਈਮ ਆਉਂਦਾ ਤਾਂ ਕੋਈ ਵੀ ਸਾਡੀ ਸਾਰ ਨਹੀਂ ਲੈਂਦਾ। ਅੱਜ ਵੀ ਉਹਨਾਂ ਕਿਹਾ ਵੀ ਜੇ ਉਹ ਲੋਕ ਨੇ ਅੱਤ ਦੀ ਪਰੇਸ਼ਾਨੀ ਦੇ ਵਿੱਚ ਆਪਣੇ ਦਿਨ ਕੱਟ ਰਹੇ ਨੇ, ਕਿਉਂਕਿ ਦਰਿਆ ਦੇ ਵਿੱਚ ਅਜੇ ਪਹਿਲੀ ਬਾਰਿਸ਼ ਪਈ ਹੈ ਤੇ ਪਾਣੀ ਦਾ ਪੱਧਰ ਬਿਲਕੁਲ ਹਲਕਾ ਜਿਹਾ ਵਧਿਆ, ਉਹਦੇ ਕਰਕੇ ਜਿਹੜਾ ਪਲਟੂਨ ਪੁਲ ਬਣਾਇਆ ਸੀ ਲੋਕਾਂ ਦੀ ਸਹੂਲਤ ਵਾਸਤੇ ਉਹ ਸਾਰਾ ਜਿਹੜਾ ਤਹਿਸ ਬਹਿਸ ਹੋ ਗਿਆ, ਜਿਸ ਕਰਕੇ ਲੋਕਾਂ ਦਾ ਆਉਣਾ ਜਾਣਾ ਬਿਲਕੁਲ ਸਵੇਰ ਦਾ ਬੰਦ ਆ, ਲੋਕ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਮੈਡੀਕਲ ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਪਾਰਲੇ ਪਾਸੇ ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਕਲ ਸਹੂਲਤ ਨਹੀਂ ਆ, ਜਿਸ ਕਰਕੇ ਲੋਕਾਂ ਨੂੰ ਛੋਟੀ ਮੋਟੀ ਬਿਮਾਰੀ ਵਾਸਤੇ ਵੀ ਦਵਾਈ ਲੈਣ ਲਈ ਰਾਵੀ ਦਰਿਆ ਨੂੰ ਪਾਰ ਕਰਕੇ ਹੀ ਆਉਣਾ ਪੈਂਦਾ, ਜਿਸ ਕਰਕੇ ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਮਕੌੜਾ ਪੱਤਨ, ਗੁਰਦਾਸਪੁਰ।